ਪੈਂਤੀ ਸਾਲ ਬਾਅਦ Bangladesh ਨੂੰ ਮਿਲੇਗਾ ਮਰਦ ਪ੍ਰਧਾਨ ਮੰਤਰੀ। Sukhbir Singh Badal ਦਾ ਵੱਡਾ ਬਿਆਨ, ਇੱਕ ਮੌਕਾ ਮੰਗ ਕੇ ਆਏ ਸੀ ਪਰ ਪੂਰਾ ਪੰਜਾਬ ਲੁੱਟ ਲਿਆ। ਉਧਰ ਮਜੀਠੀਆ ਨੇ ਕਿਹਾ, ਪੰਜਾਬ 'ਚ ਆਪ ਸਰਕਾਰ ਹੋਈ ਪੂਰੀ ਤਰ੍ਹਾਂ ਫੇਲ। ਭਾਰਤੀ ਪਾਸਪੋਰਟ ਹੋਇਆ ਹੋਰ ਮਜ਼ਬੂਤ। ਟਰੰਪ ਦੀ ਈਰਾਨ ਨੂੰ ਧਮਕੀ। Punjab Explore ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਗੁਰਪ੍ਰੀਤ ਸਿੰਘ ਲੈ ਕੇ ਹਾਜ਼ਰ ਹਾਂ ਅੱਜ ਦੀਆਂ ਤਾਜ਼ਾ ਖਬਰਾਂ। Bangladesh 'ਚ ਹੋਈਆਂ ਆਮ ਚੋਣਾਂ 'ਚ Bangladesh ਨੈਸ਼ਨਲਿਸਟ ਪਾਰਟੀ B N P ਨੇ ਵੱਡੀ ਜਿੱਤ ਦਰਜ ਕੀਤੀ ਹੈ। B N P ਗੱਠਜੋੜ ਨੇ ਦੋ ਸੌ ਨੜਿਨਵੇਂ ਸੀਟਾਂ 'ਚੋਂ ਦੋ ਸੌ ਬਾਰਾਂ ਸੀਟਾਂ ਹਾਸਲ ਕਰਕੇ ਬਹੁਮਤ ਲਈ ਜ਼ਰੂਰੀ ਡੇਢ ਸੌ ਦੇ ਅੰਕੜੇ ਨੂੰ ਪਾਰ ਕਰ ਲਿਆ ਹੈ। ਹੁਣ ਤੱਕ ਦੋ ਸੌ ਸਤਾਨਵੇਂ ਸੀਟਾਂ ਦੇ ਨਤੀਜੇ ਐਲਾਨੇ ਜਾ ਚੁੱਕੇ ਹਨ। ਜਮਾਤ ਏ ਇਸਲਾਮੀ ਦੀ ਅਗਵਾਈ ਵਾਲੇ ਗਿਆਰਾਂ ਪਾਰਟੀਆਂ ਦੇ ਗੱਠਜੋੜ ਨੂੰ ਹੁਣ ਤੱਕ ਸਤੱਤਰ ਸੀਟਾਂ ਮਿਲੀਆਂ ਸਨ। ਦੇਸ਼ 'ਚ ਕਰੀਬ ਵੀਹ ਸਾਲ ਬਾਅਦ B N P ਦੀ ਸਰਕਾਰ ਬਣੇਗੀ। ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਚੌਵੀ ਤੱਕ ਉੱਥੇ ਸ਼ੇਖ ਹਸੀਨਾ ਦੀ ਅਗਵਾਈ ਵਾਲੀ ਸਰਕਾਰ ਰਹੀ। ਇਸ ਜਿੱਤ ਦੇ ਨਾਲ B N P ਪ੍ਰਧਾਨ ਤਾਰਿਕ ਰਹਿਮਾਨ ਦਾ ਪ੍ਰਧਾਨ ਮੰਤਰੀ ਬਣਨਾ ਲਗਭਗ ਤੈਅ ਹੈ। ਤਾਰਿਕ ਨੇ ਦੋ ਸੀਟਾਂ ਤੋਂ ਚੋਣ ਲੜੀ ਸੀ ਅਤੇ ਦੋਵਾਂ ਸੀਟਾਂ ਤੇ ਹੀ ਜਿੱਤ ਦਰਜ ਕੀਤੀ। ਤਾਰਿਕ ਰਹਿਮਾਨ ਦੀ ਜਿੱਤ ਤੇ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਉਹਨਾਂ ਨੂੰ ਵਧਾਈ ਦਿੱਤੀ। ਉਹਨਾਂ ਨੇ ਮੇਰਾ ਭਰਾ ਤਾਰਿਕ, ਉਹਨਾਂ ਦੀ ਟੀਮ ਅਤੇ ਬਾਕੀ ਸਾਰਿਆਂ ਨੂੰ ਵਧਾਈ। ਇੱਥੇ ਦੱਸ ਦਈਏ ਕਿ Bangladesh 'ਚ ਪੈਂਤੀ ਸਾਲ ਬਾਅਦ ਕੋਈ ਮਰਦ ਪ੍ਰਧਾਨ ਮੰਤਰੀ ਬਣੇਗਾ। ਉੱਨੀ ਸੌ ਅਠਾਸੀ 'ਚ ਕਾਜੀ ਜ਼ਫਰ ਅਹਿਮਦ ਪ੍ਰਧਾਨ ਮੰਤਰੀ ਬਣੇ ਸਨ। ਇਸ ਤੋਂ ਬਾਅਦ ਉੱਨੀ ਸੌ ਇਕਾਨਵੇਂ ਤੋਂ ਦੋ ਹਜ਼ਾਰ ਚੌਵੀ ਤੱਕ ਦੇਸ਼ ਦੇ ਰਾਜਨੀਤੀ ਤੇ ਸਾਬਕਾ ਪੀਐਮ ਸ਼ੇਖ ਹਸੀਨਾ ਅਤੇ ਖਾਲਿਦ ਜ਼ਿਆ ਦਾ ਦਬਦਬਾ ਰਿਹਾ। ਇਹ ਦੋਵੇਂ ਹੀ ਪ੍ਰਧਾਨ ਮੰਤਰੀ ਬਣਦੀਆਂ ਸਨ। Sukhbir Badal ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇੱਕ ਮੌਕਾ ਮੰਗ ਕੇ ਆਏ ਸਨ ਪਰ ਪੂਰਾ ਪੰਜਾਬ ਲੁੱਟ ਲਿਆ। ਕ੍ਰਾਈਮ, ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਸਿਖਰ ਤੇ ਪਹੁੰਚ ਗਿਆ। ਸਰਕਾਰ ਬਦਲਾਅ ਦੀ ਗੱਲ ਕਰਦੀ ਸੀ, ਪਿਛਲੇ ਚਾਰ ਸਾਲ 'ਚ ਬਦਲੇ ਦੀ ਹੀ ਰਾਜਨੀਤੀ ਕੀਤੀ। ਲੋਕਤੰਤਰ ਦੀਆਂ ਧੱਜੀਆਂ ਉਡਾ ਦਿੱਤੀਆਂ। ਹੁਣ ਸਮਾਂ ਤੇ ਸੋਚ ਤੇ ਕੰਟਰੋਲ ਰੱਖਿਓ ਬਾਹਰੋਂ ਆਉਣ ਵਾਲਿਓ। ਰਾਜਨੀਤਿਕ ਪਾਰਟੀ ਦੀ ਸੋਚ ਪੰਜਾਬ ਦੇ ਹਿੱਤ 'ਚ ਨਹੀਂ ਹੋ ਸਕਦੀ ਤੇ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ akalidal, ਜੋ ਪਿਛਲੇ ਤਕਰੀਬਨ ਸੌ ਸਾਲਾਂ ਤੋਂ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਰਾਖੀ ਕਰਨ ਲਈ ਲਗਾਤਾਰ ਕੰਮ ਕਰ ਰਹੀ ਹੈ। Sukhbir Singh Badal ਨੇ ਇਹ ਸਭ ਗੱਲਾਂ ਕਰਤਾਰਪੁਰ ਪਹੁੰਚ ਕੇ ਕੀਤੀਆਂ, ਜਿੱਥੇ ਉਹਨਾਂ ਨੇ ਮਹਿੰਦਰ ਸਿੰਘ ਕੇਪੀ ਨੂੰ ਹਲਕਾ ਕਰਤਾਰਪੁਰ ਦਾ ਇੰਚਾਰਜ ਬਣਾਇਆ ਤੇ ਉਧਰ ਬਿਕਰਮਜੀਤ ਸਿੰਘ ਮਜੀਠੀਆ ਆਏ ਦਿਨ ਸਰਕਾਰ ਨੂੰ ਘੇਰਦੇ ਰਹਿੰਦੇ ਸਨ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਪੰਜਾਬ 'ਚ ਪੂਰੀ ਤਰ੍ਹਾਂ ਫੇਲ ਸਾਬਤ ਹੋ ਗਈ ਹੈ। ਮਾਣਯੋਗ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਬਿਕਰਮਜੀਤ ਸਿੰਘ ਮਜੀਠੀਆ ਪੰਜਾਬ ਦੀ ਸਿਆਸਤ 'ਚ ਮੁੜ ਸਰਗਰਮ ਹੋ ਗਏ ਅਤੇ ਅਕਾਲੀ ਆਗੂਆਂ ਤੇ ਵਰਕਰਾਂ ਨਾਲ ਮੇਲ ਮਿਲਾਪ ਅਤੇ ਮੀਟਿੰਗਾਂ ਵੀ ਕਰ ਰਹੇ ਹਨ। ਬਿਕਰਮਜੀਤ ਸਿੰਘ ਮਜੀਠੀਆ ਨੇ ਕਿਹਾ ਕਿ ਪੰਜਾਬ 'ਚ aam aadmi party ਦੀ ਸਰਕਾਰ ਬਣਾਉਣ ਤੋਂ ਪਹਿਲਾਂ ਆਪਣੀਆਂ ਨੀਤੀਆਂ ਨਾਲ ਸਰਕਾਰੀ ਖਜ਼ਾਨਾ ਭਰਨ ਦੇ ਦਾਅਵੇ ਕਰਨ ਵਾਲਾ ਅਰਵਿੰਦ ਕੇਜਰੀਵਾਲ ਹੁਣ ਪੰਜਾਬੀਆਂ ਨੂੰ ਜਵਾਬ ਦੇਵੇ ਕਿ ਆਪ ਸਰਕਾਰ ਨੂੰ ਪਟਿਆਲਾ ਸਥਿਤ ਪਾਵਰਕਾਮ ਪੀ ਐਸ ਪੀ ਸੀ ਐਲ ਦੀ ਬੇਸ਼ਕੀਮਤੀ ਪੰਜਾਹ ਏਕੜ ਜ਼ਮੀਨ ਪੁੱਡਾ ਨੂੰ ਤਬਦੀਲ ਕਰਨ ਦੀ ਕੀ ਲੋੜ ਪੈ ਗਈ। ਉਹਨਾਂ ਨੇ ਕਿਹਾ ਕਿ ਸੱਚਾਈ ਤਾਂ ਇਹ ਹੈ ਕਿ ਤਜਰਬਾਹੀਣ ਆਪ ਦੀ ਲੀਡਰਸ਼ਿਪ ਪੰਜਾਬ ਵਿੱਚ ਸਰਕਾਰ ਚਲਾਉਣ ਅਤੇ ਲੋਕਾਂ ਨਾਲ ਕੀਤੇ ਹੋਏ ਵਾਅਦੇ ਪੁਗਾਉਣ 'ਚ ਫੇਲ ਹੋ ਗਈ ਹੈ। ਭਾਰਤੀਆਂ ਲਈ ਇੱਕ ਵੱਡੀ ਖੁਸ਼ਖਬਰੀ ਹੈ ਕਿ ਭਾਰਤ ਵਾਸੀ ਹੁਣ ਛਪੰਜਾ ਦੇਸ਼ਾਂ 'ਚ ਵੀਜ਼ਾ ਫ੍ਰੀ ਐਂਟਰੀ ਕਰ ਸਕਣਗੇ। ਭਾਰਤੀ ਪਾਸਪੋਰਟ ਹੋਰ ਜ਼ਿਆਦਾ ਮਜ਼ਬੂਤ ਹੋ ਗਿਆ ਹੈ। ਭਾਰਤ ਦਾ ਪਾਸਪੋਰਟ ਹੁਣ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਸੂਚੀ 'ਚ ਪਝੱਤਰਵੇਂ ਸਥਾਨ ਤੇ ਪਹੁੰਚ ਗਿਆ ਹੈ। ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਦੇ ਵਿੱਚ ਇਹ ਅੱਸੀਵੇਂ ਸਥਾਨ ਤੇ ਸੀ, ਭਾਵ ਹਾਲ ਹੀ 'ਚ ਇਸ ਵਿੱਚ ਪੰਜ ਸਥਾਨਾਂ ਦਾ ਸੁਧਾਰ ਹੋਇਆ ਹੈ। ਦੋ ਹਜ਼ਾਰ ਪੱਚੀ 'ਚ ਪਹਿਲਾਂ ਇਹ ਪਚਾਸੀਵੇਂ ਸਥਾਨ ਤੇ ਸੀ, ਜਿਸ ਨਾਲ ਕੁੱਲ ਮਿਲਾ ਕੇ ਦਸ ਸਥਾਨਾਂ ਦੀ ਭਾਰਤੀ ਪਾਸਪੋਰਟ ਨੇ ਛਾਲ ਲਗਾ ਦਿੱਤੀ ਹੈ। ਹੇਠਲੇ ਪਾਸਪੋਰਟ ਇੰਡੈਕਸ ਦੁਨੀਆ ਭਰ ਦੇ ਲਗਭਗ ਦੋ ਸੌ ਦੇਸ਼ਾਂ ਦੇ ਪਾਸਪੋਰਟ ਨੂੰ ਰੈਂਕ ਕਰਦਾ ਹੈ। ਇਹ ਰੈਂਕਿੰਗ ਇਸ ਗੱਲ ਤੇ ਆਧਾਰਿਤ ਹੁੰਦੀ ਹੈ ਕਿ ਉਸ ਦੇਸ਼ ਦੇ ਪਾਸਪੋਰਟ ਧਾਰਕ ਕਿੰਨੇ ਦੇਸ਼ਾਂ 'ਚ ਬਿਨਾਂ ਵੀਜ਼ਾ ਦੇ ਜਾ ਸਕਦੇ ਹਨ। ਭਾਰਤੀ ਪਾਸਪੋਰਟ ਧਾਰਕਾਂ ਨੂੰ ਹੁਣ ਛਪੰਜਾ ਦੇਸ਼ਾਂ 'ਚ ਵੀਜ਼ਾ ਫ੍ਰੀ ਜਾਂ ਵੀਜ਼ਾ ਆਨ ਅਰਾਈਵਲ ਦੀ ਸਹੂਲਤ ਮਿਲਦੀ ਹੈ। ਇਸ ਇੰਡੈਕਸ 'ਚ ਪਾਕਿਸਤਾਨੀ ਪਾਸਪੋਰਟ ਸਤਾਨਵੇਂ ਨੰਬਰ ਤੇ ਹੈ। ਉਸ ਦੀ ਪੋਜੀਸ਼ਨ ਫਲਸਤੀਨ ਜੋ ਕਿ ਇਕਾਨਵੇਂ ਨੰਬਰ ਤੇ ਹੈ, ਨਾਰਥ ਕੋਰੀਆ ਜੋ ਕਿ ਚੁਰਾਨਵੇਂ ਅਤੇ ਸੋਮਾਲੀਆ ਛਿਆਨਵੇਂ ਤੋਂ ਵੀ ਹੇਠਾਂ ਹੈ। ਟਰੰਪ ਨੇ ਈਰਾਨ ਨੂੰ ਚੇਤਾਵਨੀ ਦੇ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਈਰਾਨ ਨੂੰ ਉਸਦੇ ਪਰਮਾਣੂ ਪ੍ਰੋਗਰਾਮ ਤੇ ਸਮਝੌਤੇ ਲਈ ਝੁਕਾਉਣ ਦੇ ਮਕਸਦ ਨਾਲ ਅਮਰੀਕਾ ਨੇ ਫੌਜੀ ਦਬਾਅ ਹੋਰ ਤੇਜ਼ ਕਰ ਦਿੱਤਾ ਹੈ। ਅਮਰੀਕਾ ਨੇ ਆਪਣੀ ਸਮੁੰਦਰੀ ਫੌਜ ਦੇ ਅਤੀ ਆਧੁਨਿਕ ਜਹਾਜ਼ ਢੋਣ ਵਾਲੇ ਬੇੜੇ U S S Gerald R Ford ਨੂੰ ਕੈਰੇਬੀਅਨ ਸਾਗਰ ਤੋਂ ਮੱਧ ਪੂਰਬ ਵੱਲ ਰਵਾਨਾ ਕਰਨ ਦਾ ਹੁਕਮ ਦੇ ਦਿੱਤਾ ਹੈ। ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਉਹ ਈਰਾਨ ਨਾਲ ਸਮਝੌਤਾ ਕਰਨਾ ਚਾਹੁੰਦੇ ਹਨ। ਉਹਨਾਂ ਕਿਹਾ ਕਿ ਮੈਂ ਜ਼ੋਰ ਦਿੱਤਾ ਕਿ ਗੱਲਬਾਤ ਜਾਰੀ ਰਹਿਣੀ ਚਾਹੀਦੀ ਹੈ। ਜੇਕਰ ਸਮਝੌਤਾ ਸੰਭਵ ਹੋਇਆ ਤਾਂ ਉਹ ਪਹਿਲਕਦਮੀ ਹੋਵੇਗੀ। ਪਰ ਤੁਹਾਨੂੰ ਦੱਸ ਦਈਏ ਕਿ ਈਰਾਨ ਝੁਕਣ ਲਈ ਤਿਆਰ ਨਹੀਂ ਹੈ। ਤੁਸੀਂ ਬਣੇ ਰਹੋ Punjab Explore ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।